ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਢੋਟੀਆਂ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ, ਤੇ ਨੇੜੇ ਸ਼ੇਰੋਂ, ਨੌਸ਼ਹਿਰਾ, ਵੋਈ ਭੋਈ, ਖਡੂਰ ਸਾਹਿਬ ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਤੇ ਫੌਜੀ ਸਾਹਿਬ ਕੋਲੋਂ ਤੁਹਾਨੂੰ ਅੱਜ 4-5 ਐਨੀਮਲ ਵਿਕਰੀ ਵਾਲੇ ਹਰਜੀਤ ਦੇ ਘਰੋਂ ਵਿਖਾਵਾਂਗੇ। ਆਹ ਦੋ ਜਰਸੀ ਵਹਿੜਾਂ, ਇੱਕ ਬਿਲਕੁਲ ਤਾਜੀ ਸੂਈ, ਦੋ ਦੰਦ ਵੱਛੀ, ਹਜੇ ਸੂ ਕੇ ਜੇਰ ਜੂਰ ਪਾਈ, ਕੱਲ ਦੀ ਸੂਈ, ਜਦੋਂ ਵੀ ਸੂਈ ਸਾਰਾ ਹਿਸਾਬ ਕਿਤਾਬ ਆਪਾਂ ਪੁੱਛਾਂਗੇ। ਬੜੀ ਠੰਡੀ ਆ, ਬੌਲਾ ਹੀ ਆ ਹਜੇ। ਵੇਖੋ ਮੋਰਨੀ ਵਰਗੀਆਂ ਵੱਛੀਆਂ ਸੱਜਣੋ, ਆ ਕੇ ਵੇਖਿਓ। ਤੇ ਕੇਰਾਂ ਹਜੇ ਆਈਆਂ ਸਫਰ ਸੁਫਰ ਚੋਂ ਵੀ ਤੇ ਥੋੜਾ ਆਹ ਵੇਖੋ ਥਣ ਕਿੱਡਾ ਚੰਗਾ ਵੱਛੀ ਦਾ, ਕਿਆ ਬਾਤ। ਆਜੋ ਆਪਾਂ ਝੋਟੀ ਤੋਂ ਸ਼ੁਰੂ ਕਰਦੇ ਹਾਂ। ਤੇ ਇੱਕ ਰਿਕਵੈਸਟ ਬੇਨਤੀ ਇਹ ਹੁੰਦੀ ਆ ਹਰ ਵੀਡੀਓ 'ਚ, ਜਿਹੜਾ ਪਸ਼ੂ ਤੁਸੀਂ ਖਰੀਦਣਾ ਤਸੱਲੀ ਆਪਣੀ ਕਰਕੇ ਖਰੀਦਦਾਰੀ ਕਰਿਓ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਹਰਜੀਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਮੇਰਾ ਭਰਾ?
ਚੜ੍ਹਦੀ ਕਿਰਪਾ ਕਿਰਪਾ ਵੀਰ ਜੀ, ਠੀਕ ਠਾਕ ਐ, ਕਿਰਪਾ ਗੁਰੂ ਮਹਾਰਾਜ ਦੀ।
ਮੇਰਾ ਨਾ ਸ਼ੁਕਰ ਹੈ, ਗੁਰੂ ਮਹਾਰਾਜ ਕਿਰਪਾ ਹੀ ਰੱਖੇ।
ਉਹ Sandhu Dairy Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰੇ, ਧੰਨਵਾਦ। ਤੇ ਆਪਣਾ ਹਰਜੀਤ ਐਡਰੈਸ ਦੱਸ ਦਈਏ ਇੱਕ ਵਾਰੀ।
ਹਾਂਜੀ, ਪਿੰਡ ਆਪਣਾ ਢੋਟੀਆਂ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ। ਬਾਕੀ ਜੇ ਮੇਰਾ ਵੀਰ ਕੋਈ ਮਾਲਵੇ ਵਾਲੀ ਸਾਈਡ ਤੋਂ ਆਉਂਦਾ ਵਾ ਤੇ ਨੌਸ਼ਹਿਰਾ ਪੰਨੂਆਂ ਤੋਂ ਤੇ ਸ਼ੇਰਾਂ ਤੋਂ 5-5 ਕਿਲੋਮੀਟਰ ਆ, ਤੇ ਜੇ ਇਧਰੋਂ ਜਲੰਧਰ ਵੱਲੋਂ ਆਉਂਦਾ ਵਾ ਤੇ ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ ਆਪਾਂ ਨੂੰ 13-13 ਕਿਲੋਮੀਟਰ ਆ ਜੀ।
ਓਕੇ, ਤੇ ਨੰਬਰ ਸਕਰੀਨ ਤੇ ਚਲਾ ਦਈਏ,
ਹਾਂਜੀ ਹਾਂਜੀ, ਨੰਬਰ ਆਪਣਾ 73475 70164, 81469 53927 ਸਕਰੀਨ ਤੇ ਚੱਲਦੇ ਹੋਣਗੇ।
ਇਹ ਦੋ ਨੰਬਰ ਆ ਹਨਾ।
ਹਾਂਜੀ, ਕਾਲਿੰਗ ਨੰਬਰ, WhatsApp number ਦੋਵੇਂ ਆਪਣੇ ਹੈਗੇ।
ਓਕੇ, ਤੇ ਝੋਟੀ ਕਿਹੜਾ ਸੂਆ ਸਾਹਿਬ?
ਹਾਂਜੀ ਸੰਧੂ ਸਾਹਿਬ, ਝੋਟੀ ਆਪਣਾ ਸੂਣ ਜਾ ਰਹੀ ਆ ਦੂਜਾ ਸੂਆ ਪ੍ਰੋਪਰ, ਠੀਕ ਹੈ ਜੀ।
ਓਕੇ, ਠੀਕ ਆ।
ਤੇ ਜਿਹੜੀਆਂ ਕੰਨੀਆਂ ਉਹ ਬਰਾਬਰ ਕਰਤੀਆਂ ਨੇ ਜਵਾਨ ਵਾਲੀਆਂ।
ਓਕੇ, ਦਿਨ ਕਿੰਨੇ ਕੁ ਲੈ ਜੂ?
ਬਾਕੀ ਦਿਨ ਸੰਧੂ ਸਾਹਿਬ ਤਕਰੀਬਨ ਕੋਈ ਜ਼ਿਆਦਾ ਨਹੀਂ ਆ, ਹਫਤੇ ਦੇ ਅੰਦਰ ਬਾਹਰ ਸੂਪੂਗੀ। ਹਾਂਜੀ ਹਾਂਜੀ, ਹਫਤੇ ਦੇ ਅੰਦਰ ਬਾਹਰ ਦੀ ਹੈ ਜੀ।
ਹਾਂ, ਹਫਤੇ ਦੇ ਅੰਦਰ ਬਾਹਰ। ਠੀਕ ਆ।
ਤੇ ਬਾਕੀ ਬੇਲ ਬੱਤਾ ਵੇਖ ਲਓ ਵੀ ਚੰਗੇ ਵੱਡੇ ਕੱਦ ਕਾਠ ਦੀ ਝੋਟੀ ਆ, ਕੋਈ ਨਿੱਕੀ ਜੀ ਨਾ ਕੋਈ ਅੰਦਾਜ਼ਾ ਲਾਵੇ ਕੋਈ ਮੇਰਾ ਵੀਰ।
ਹਾਂ ਵੀ ਛੋਟੇ ਦੇ ਨਹੀਂ।
ਤੇ ਤਿੱਪਣ ਤੁੱਪਣ ਐ ਰੂੰ ਵਰਗੀ ਆਈ ਆ।
ਓਕੇ, ਧੰਨਵਾਦ।
ਹਾਂਜੀ, ਸ਼ਹਿਰ ਹੀ ਆਉਣ ਡਿਆ ਜੇ।
ਇਹੀ ਪੁੱਛਣ ਲੱਗੇ। ਥਣਾ ਥੁਣਾ ਲੋ ਟਿੱਪਣ ਓਕੇ ਆ,
ਥਾਣਾ ਥੋਣਾ ਤਿੱਪਣ ਓਕੇ ਆ ਜੀ ਆਪਣੀ। ਬਾਕੀ ਵੀਰ ਮੇਰਾ ਵੀਰ ਕੋਈ ਪਾਸ ਕਰਕੇ ਖੜੇ ਤੇ ਬਾਕੀ ਕੱਦ ਕਾਠ ਖੁੱਲਾ,
ਤੇ ਭਾਰ ਭੂਰ ਦੀ ਓਕੇ?
ਉਹ ਆਪਣੀ ਗਰੰਟੀ ਹੋ ਗਈ ਸੰਧੂ ਸਾਹਿਬ।
ਓਕੇ, ਧੰਨਵਾਦ, ਧੰਨਵਾਦ ਬਾਈ। ਭਾਰ ਦੀ ਗਰੰਟੀ ਆ ਸੱਜਣੋ।
ਹਾਂਜੀ, ਭਾਰ ਦੀ ਆਪਣੀ ਗਰੰਟੀ ਹੋਊ।
ਤੇ ਬਾਕੀ ਝੋਟੀ ਬਹੁਤ ਸੋਹਣੀ, ਬਰੀਕ ਚਮੜੀ ਦੀ।
ਬਾਕੀ ਆ ਸਿੰਗੀ ਸੰਗੀ ਵੇਖੋ, ਬਹੁਤ ਪਿਆਰੀ ਲੱਗੀ ਆ।
ਹਾਂ, ਫੇਸ ਕੁਆਲਿਟੀ ਸੋਹਣੀ ਹੈ।
ਤੇ ਮੋਹਰਾ ਦੀ ਝੋਟੀ ਆ, ਤੇ ਝੋਟੀ ਕਾਹਦੀ ਬਾਜ ਦਾ ਬੱਚਾ ਹੀ ਆ, ਸਿਰਫ ਮਗਰੋਂ 6 ਇੰਚ ਤੱਕ ਵੀ ਪੂਛ ਜਿਹੜੀ ਉਹ ਚਿੱਟੀ ਆ।
ਹਾਂ, ਓਕੇ, ਵੇਖੋ ਬਾਕੀ ਥਣ ਬੜਾ ਕੰਮ ਦਾ ਲੱਗਾ ਸੱਜਣੋ।
ਸੰਧੂ ਸਾਹਿਬ ਚਵਾ ਬੜਾ ਸੋਹਣਾ ਜੀ, ਚਵਾ ਵੀ ਕਰਮ ਵਾਲੀ ਦਾ ਨਾ ਕਾਹਨੂੰ ਗੱਲਾਂ ਹੀ ਆ।
ਹਾਂ, ਥਣ ਹੀ ਚੰਗਾ ਹਰਜੀਤ,
ਹਾਂਜੀ ਹਾਂਜੀ,
ਕੱਦ ਕਾਠ ਵੀ ਚੰਗਾ ਤੇ ਥਣ ਵੀ ਚੰਗਾ ਸੱਜਣੋ।
ਥਣ ਵੀ ਚੰਗਾ। ਹਾਂਜੀ
ਤੇ ਇਹਦਾ ਰੇਟ ਸ਼ਾਹ ਜੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਲੱਖ ਰੁਪਈਆ ਕਰ ਲਈਏ, ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ ਹੁੰਦਾ ਵੀ ਆ, ਤੇ ਤੁਹਾਨੂੰ ਪਤਾ ਪਰ ਇਹ ਅੱਡੇ ਦੇ ਭਾਅ ਜਿਹੜੇ ਉਹ ਬਿਲਕੁਲ ਲੈਣ ਦੇ ਨਾਲ ਹੀ ਫਿਕਸ ਜੇ, ਤੇ ਬਾਅਦ ਤੁਸੀਂ ਮੁੱਦਕੀ ਨਹੀਂ ਪਹੁੰਚਦੇ, ਮੈਂ ਹਰ ਦਰਿਆ ਲੰਘਦੇ ਜੋ ਤੇ ਇਹ ਵੀ ਤੁਹਾਡੇ ਮਗਰੇ ਦਰਿਆ ਲੰਘ ਜਾਂਦੀਆਂ।
ਹਾਂਜੀ, ਪਰ ਤੁਹਾਡੇ ਰੇਟ ਉਹ ਹੁੰਦੇ ਆ ਜਿਹੜੇ ਪੜਕ ਪੜਕ ਹਾਂ ਲੰਘ ਜਾਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ।
ਵਾਕਿਆ ਹੀ
ਤੇ ਮੁੱਲ ਸੰਧੂ ਸਾਹਿਬ ਇਹਦਾ ਕਰ ਲਈਏ 90, ਮੁੱਲ ਕਰ ਲਈਏ 95, ਇਹ ਦੇਣੀ ਆਪਾਂ ਹਾਂ ਨਾ 80,000 ਦੀ ਆ।
80,000 ਦੀ,
ਉਹ ਚੋਂ 1000 ਰੁਪਈਆ ਪਿਆਰ ਮੁਹੱਬਤ,
ਇੱਕ ਘੱਟ 80
ਇੱਕ ਘੱਟ 80 ਦੀ ਦੇਣੀ ਆ। ਮੇਰਾ ਵੀਰ ਕੋਈ ਖਿੱਚ ਧੂ ਨਾ ਕਰੇ, ਝੋਟੀ ਵੱਲ ਵੇਖ ਲੇ, ਨਗੀਨਾ ਬਾਜ ਦਾ।
ਤੇ ਪੈਸਿਆਂ ਲਈ ਵੇਖ ਲੈ, ਪਹਿਲਾਂ ਤਿੰਨ ਚਾਰ ਵੀਡੀਓ ਵੇਖ ਲੈ।
ਹਾਂ ਬਸ ਬਸ ਗਾਂਹ ਕਰੇ ਪਿਛਾਂਹ ਕਰੇ, ਦੂਜੀਆਂ ਵੀਡੀਓ ਵੇਖ ਕੇ ਤੇ ਮੁੜ ਕੇ ਲਾਵੇ ਇਹ ਵੀਡੀਓ ਨੂੰ, ਤੇ ਫਿਰ ਮੁੜ ਕੇ ਭਾ ਵੇਖੇ ਵੀ ਕਿਧਰ ਨੂੰ ਕਿਧਰ ਗਿਆ।
ਵਾਕਿਆ ਹੀ ਇੱਕ ਘੱਟ 80 ਦੀ।
ਇੱਕ ਘੱਟ 80 ਦੀ ਝੋਟੀ ਦੇਣੀ ਆ।
ਨਹੀਂ, ਧੰਨਵਾਦ।
ਤੇ ਬਾਕੀ ਇਹਨਾਂ ਜ਼ਿਕਰ ਕਰਦੇ ਵੀ ਕੱਦ ਕਾਠ ਵੱਲੋਂ ਪ੍ਰੋਪਰ ਹਰਿਆਣੇ ਦੀ ਝੋਟੀਆਂ ਨੂੰ ਮਾਤ ਪਾਉਂਦੀ ਆ। ਜੇ ਕਿਤੇ ਕਹਿਣੀ ਨਹੀਂ ਆਪਾਂ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿੱਥੋਂ ਆਈ, ਅਸੀਂ ਕਿਹੜੇ ਹਰਿਆਣੇ ਲੰਘੇ ਆ।
ਹਾਂ, ਸਨੱਪ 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 ਚੰਗਾ।
ਹਾਂ ਸਨੱਪ ਚੰਗਾ।
ਤੇ ਗਊ ਦਾ ਕੀ ਲੇਖਾ ਜੋਖਾ?
ਸੰਧੂ ਸਾਹਿਬ ਦੂਜਾ ਸੂਆ ਇਹ ਸੂਣ ਜਾ ਰਹੀ ਆ, ਅਜੇ ਸੂਣ ਵਾਲੀ ਆ ਸੰਧੂ ਸਾਹਿਬ, ਅਜੇ ਦੇ ਸੁੱਖ ਨਾਲ ਪਤਾ ਨਹੀਂ ਕੀ ਕੀ ਕਰਨ ਲੱਗੀ ਆ, ਤੇ ਪੰਡਾਂ ਹੀ ਪਾਈ ਫਿਰਦੀ ਆ, ਤੇ ਠੰਡੀ ਧੀਰੀ ਆ, ਭਾਵੇਂ ਇਦਾਂ ਹੀ ਥੱਲੇ ਬਹਿ ਕੇ ਧਾਰਾ ਮਾਰੀ ਜਾਓ।
ਓਕੇ, ਹਜੇ ਸੂਣ ਵਾਲੀ ਆ। ਹਾਂ, ਓਕੇ, ਸੂਆ ਦੂਜਾ।
ਹਾਂਜੀ ਸੂਆ ਦੂਜਾ ਪ੍ਰੋਪਰ, ਦੁੱਧ ਵੀਰ ਮੇਰਾ ਕੋਈ ਆਪਣੀ।
ਦਿਨ ਮੈਂ ਕਹਿੰਦਾ ਇਹਨੇ ਕਰਦੀ ਕਰਾਉਂਦੀ ਨੇ ਹਫਤਾ ਲੈ ਜਾਣਾ ਜੇ।
ਹਾਂਜੀ ਸੰਧੂ ਸਾਹਿਬ ਅਜੇ ਜਿੱਦਾਂ ਆਪਣਾ ਲਿਆਂਦੀ ਨੂੰ 3-4 ਨੇ ਇਦਾਂ ਹੀ ਆ ਕਰਮਾਂ ਵਾਲੀ, ਕੋਈ ਜਿਹੜੇ ਨਾਲੇ ਨੂਲੇ ਦੇ ਕਿਸੇ ਤਰ੍ਹਾਂ ਦਾ ਕੋਈ ਪਤਾ ਨਹੀਂ ਇਹਨੂੰ।
ਓਕੇ, ਠੀਕ ਆ। ਕਿਆ ਬਾਤ ਆ, ਲੇਵਾ ਬਹੁਤ ਸੋਹਣਾ ਹਨਾ।
ਮੈਂ ਨਾ ਸੰਧੂ ਸਾਹਿਬ ਲੇਵਾ ਦੇ ਪੈ ਫਾੜੀ ਵਾਲਾ ਚੱਡਾ ਦੇ,
ਵਾਕਿਆ ਹੀ ਥਣ ਵੀ ਕੰਮ ਦਾ, ਨਾ ਲੰਮਾ ਨਾ ਛੋਟਾ।
ਥਣ ਵੀ ਬਹੁਤ ਵਧੀਆ।
ਤੇ ਚੱਲ ਕੋਈ ਭੈਣ ਭਰਾ ਸਾਂਭੇ, ਦੁੱਧ ਸੋਹਣਾ ਪਾਈ ਜਾਊ।
ਹਾਂਜੀ ਹਾਂਜੀ, ਦੁੱਧ ਸੋਹਣਾ ਪਾਜੂ, ਨਾਰਮਲੀ ਦੁੱਧ ਜ਼ਿਆਦਾ ਨਹੀਂ ਆ, ਚੰਗੀ ਸੇਵਾ ਰਹੀ ਤੇ 20 ਲੀਟਰ ਪੜ ਜੂਗੀ।
ਹਾਂ,
ਬਾਕੀ ਚਲੋ ਅੱਗੇ ਸੇਵਾ ਦਾ ਵਾ,
ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਕੱਦ ਕਾਠ ਲੋ ਬੇਲ ਬੱਤੇ ਲੋ ਠੀਕ ਆ।
ਹਾਂ, ਨਹੀਂ ਵੇਲ ਚੰਗੀ ਆ।
ਹਾਂ ਬੇਲ ਬਹੁਤ ਸੋਹਣੀ ਆ।
ਵੇਖੋ ਸੱਜਣੋ, ਕਰਦੀ ਕਰਾਉਂਦੀ ਨੇ ਲੇਵਾ ਚੰਗਾ ਹੀ ਬਣਾਉਣਾ ਹਜੇ ਹੋਰ।
ਆ ਜਿਹੜੇ ਸੰਧੂ ਸਾਹਿਬ ਪਾਟਣਾ ਥੱਲੇ ਹੋਏ ਨੇ
ਹਾਂ, ਤੇ ਫਿਰ ਚਾਰੂ ਐਡੀ ਆ, ਖੁਰਲੀ ਚੋਂ ਮੂੰਹ ਨਹੀਂ ਕੱਢਦੀ।
ਬਾਈ, ਜਿੱਥੇ ਸੰਧੂ ਸਾਹਿਬ ਬੰਨਤੀ ਇਹਨੇ ਐ ਚੱਟ ਕੇ ਖੁਰਲੀ ਫੇਰ ਪਾਸੇ ਕਰਨੀ ਆ।
ਹਾਂ, ਆ ਥਣ ਦਾ ਸਾਈਜ਼ ਕਰੋ ਚੈੱਕ ਸੱਜਣੋ, ਵੇਖੋ ਬਹੁਤ ਕੰਮ ਦਾ ਥਣ ਹਨਾ।
ਮੈਂ ਬਹੁਤ ਜ਼ਿਆਦਾ
ਓਕੇ, ਇਹਦਾ ਰੇਟ ਕੀ ਰਹੂਗਾ ਸ਼ਾਹ?
ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਬਾਜ਼ਾਰ ਜਾਂਦਾ ਮੁੱਲ ਭਾਵੇਂ 85,000 ਕਰ ਲਈਏ, 80 ਕਰ ਲਈਏ।
ਆ ਉਹਨਾਂ ਨੇ ਕਿਹੜਾ ਕਹਿਣਾ।
ਆਹੋ ਇਹਨਾਂ ਵਿਚਾਰੀਆਂ ਕਿਹੜਾ ਕਹਿਣਾ ਕੁਛ, ਤੇ ਮੁੱਲ ਤੇ ਆਪਾਂ ਹੀ ਕਰਨਾ, ਪਰ ਆਪਣੇ ਹੁੰਦੇ ਆ ਛੋਟਾ ਜਿਹਾ ਮਾਰਜਨ, ਅੱਜ ਵੇਚੀਆਂ ਪਰਸੋਂ ਫੇਰ ਤਿਆਰ।
ਵਾਕਿਆ
ਤੁਹਾਡੀ ਇੱਕ ਵੀਡੀਓ ਤੋਂ ਬਾਅਦ ਮੁੜ ਕੇ 10 ਦਿਨ ਤੇ ਡੰਗਰ ਵੈਸੇ ਵੇਖਦਾ ਤੁਰਿਆ ਜਾਂਦਾ ਵੀ ਡੰਗਰ ਆਈ ਜਾਂਦਾ, ਵੀਰ ਭਰਾ ਫੋਨ ਲਾਈ ਜਾਂਦੇ, ਕਿਸੇ ਨੂੰ ਸਿੱਧੀ ਵੀਡੀਓ ਪਾਤੀ, ਅਗਲੇ ਚੰਗੀ ਲੱਗਦੀ ਚੁੱਕ ਲੈਂਦੇ।
ਹਾਂ, ਚਲੋ ਆ ਵੀਡੀਓ ਪਾ ਦਈਦੀ ਅਗਲੇ ਨੂੰ,
ਹੁਣ ਸੰਧੂ ਸਾਹਿਬ ਮੁੱਲ ਇਹਦਾ ਕਰ ਲਈਏ ਆਪਾਂ 60 ਜਾਂ 65, 56,000 ਚੋਂ 200 ਰੁਪਇਆ ਛੋੜ, ਹਾਂ ਨਾ ਵਾਲਾ ਮੁੱਲ ਜੀ।
ਸਿਆਣੀ ਗੱਲ। 50 ਤੇ 6।
ਹਾਂ, 56,000 ਚੋਂ 200 ਰੁਪਇਆ ਛੋੜ।
ਧੰਨਵਾਦ, ਧੰਨਵਾਦ।
ਚੀਜ਼ ਵੇਖ ਲਓ।
ਵਾਕਈ ਕੋਈ ਓੜਾ ਬੰਨਾ ਨਹੀਂ, ਚੰਗੀ ਆ। ਤੇ ਆਹ ਤਾਂ ਫਿਰ ਹਨਾ ਮੁੰਦਰੀ ਦਾ ਬੱਚਾ ਹੀ ਆ।
ਸੰਧੂ ਸਾਹਿਬ, ਇਹ ਮੁੰਦਰੀ ਦਾ ਬੱਚਾ, ਮੂੰਹੋਂ ਦੋਂਦੀ, ਪਿਓਰ ਦੋਂਦੀ, ਕਹਿਣ ਵਾਲੀ ਗੱਲ ਨਹੀਂ।
ਓਕੇ, ਵੀ ਜੇ ਕੋਈ
ਜੇ ਦੋਂਦੀ ਕਵਾਂਗੇ ਦੋਂਦੀ ਹੀ ਨਿਕਲੂ ਆਪਣੀ।
ਓਕੇ, ਦੋ ਦੰਦ ਪਿਓਰ ਦੋ, ਹਾਂ ਪਿਓਰ ਦੋ ਦੰਦ, ਕੋਈ ਸ਼ੱਕ ਨਹੀਂ।
ਠੀਕ ਹੈ ਜੀ, ਪਿਓਰ ਦੋਂਦੀ ਆ, ਪਿਓਰ ਦੋਂਦੀ। ਕੱਲ ਰਾਤ ਦੀ ਸੂਈ ਆ, ਮਗਰ ਦਿੱਤਾ ਬੱਚਾ ਤੇ ਜੇਰ ਜੂਰ ਪ੍ਰੋਪਰ ਪੈ ਗਈ ਆ ਤੇ ਹੈ ਠੰਡੀ ਧੀਰੀ ਆ।
ਓਕੇ, ਠੀਕ ਆ,
ਠੀਕ ਹੈ ਜੀ। ਦੁੱਧ ਮੇਰਾ ਵੀਰ ਕੋ ਆਪਣੀ ਸਮਝ ਲਵੇ, ਅਸੀਂ 2-2.5 3 ਲੀਟਰ ਰਾਤੀ ਚੋਇਆ ਤੇ 2-2.5 ਲੀਟਰ ਤਿੰਨ ਸਵੇਰੇ ਸਵੇਰੇ ਚੋ ਕੇ ਬੱਚੇ ਨੂੰ ਪਿਆਤਾ।
ਠੀਕ ਆ, ਠੀਕ ਆ, ਓਕੇ।
ਠੀਕ ਹੈ ਜੀ।
ਪਰ ਵੱਛੀ ਵੱਛੀ ਹੈ ਹਨਾ,
ਵੱਛੀ ਕਾਹਨੂੰ ਗੱਲਾਂ, ਇਹ ਤੇ ਹੈ ਹੀ ਦੋਂਦੀ ਕਰਮਾਂ ਵਾਲੀ।
ਵਾਕਿਆ ਯਾਰ ਮੂਰਤ ਵਰਗੀ ਆ।
ਹਾਂ, ਬਾਕੀ ਇਹਨਾਂ ਕੇ
ਕੇਰਾਂ ਦਾ ਹੁਣ ਯਾਰ ਜਨਮ ਦਿੱਤਾ ਬੱਚੇ ਨੂੰ, ਜੇਰ ਪੈ ਗਈ।
ਹਾਂ ਅੱਗਿਓਂ ਅਜੇ ਦੇ ਸੰਧੂ ਸਾਹਿਬ ਲੱਪਾ ਲੁੱਪਾ ਲੱਗਾ ਵਾ, ਚੁੱਕਣਾ ਕਰਮਾਂ ਵਾਲੀ ਨੇ।
ਹਾਂ, ਇਹ ਹਫਤੇ ਤੋਂ 10 ਦਿਨਾਂ ਨੂੰ ਸਿੱਧੀ ਹੋਊਗੀ।
ਹਾਂ, ਸਿੱਧੀ ਹੋਣੀ ਆ।
ਕਿਆ ਬਾਤ। ਤੇ ਬਾਕੀ ਠੰਡੀਆਂ ਬਹੁਤ ਹੁੰਦੀਆਂ ਇਹ, ਪਤਾ ਹੀ ਨਹੀਂ ਇਹਨੂੰ ਕੋਈ ਹਨਾ
ਸੰਧੂ ਸਾਹਿਬ ਬਰਫੀ ਆ ਦੇ ਜੇ ਕਿ ਮਤਲਬ ਭੈਣ ਭੂਣ ਨੇ ਕਿਸੇ ਚ ਘਰੇ ਚੋਣੀਆਂ ਤੇ ਕੋਈ ਗੱਲਬਾਤ ਨਹੀਂ, ਇਹਨਾਂ ਕਰਮਾਂ ਵਾਲੀ ਨੂੰ ਪਰਵਾਹ ਹੀ ਨਹੀਂ ਆ।
ਗੱਲਬਾਤ। ਬਾਕੀ ਹਰਜੀਤ ਦੇ ਰੇਟ ਜਾਇਜ਼ ਹੁੰਦੇ ਆ, ਨਜਾਇਜ਼ ਨਹੀਂ।
ਹਾਂ, ਭਾ ਸੰਧੂ ਸਾਹਿਬ ਆਪਣੇ ਉੜਦੀਆਂ ਵਾਲੇ ਹੁੰਦੇ ਆ।
ਹਾਂ, ਵੀ ਐਵੇਂ ਮੰਗਣਾ ਕੁਛ ਤੇ ਦੇ।
ਥਣ ਥੁਣ ਵੀ ਬਹੁਤ ਸੋਹਣਾ ਕੱਢ ਆਈ ਆ। ਬਾਕੀ ਦੁੱਧ ਵੀ ਸੰਧੂ ਸਾਹਿਬ ਜ਼ਿਆਦਾ ਨਹੀਂ ਆ ਤੇ 12-13 ਲੀਟਰ ਤੋਂ ਬਾਹਰ ਬਾਹਰ ਮਾਰਨਾ ਚੰਗੀ ਸੇਵਾ ਚੱਲ ਜੂਗੀ।
ਓਕੇ, 12-13 ਲੀਟਰ ਸੱਜਣੋ ਦੁੱਧ ਪਾਈ ਜਾਊਗੀ ਕਰਮਾਂ ਵਾਲੀ, ਪਾ ਦੂਗੀ। ਲੇਵਾ ਬਹੁਤ ਸੋਹਣਾ ਇਹਦਾ।
ਹਾਂਜੀ।
ਆ ਆਪਾਂ ਕਿਹੜਾ 18-20 ਕਿਹਾ,
ਨਹੀਂ ਸੰਧੂ ਸਾਹਿਬ, ਜੋ ਆਪਾਂ ਜਿੱਥੇ ਕਿ ਡੰਗਰ ਨੇ ਦੇਣਾ ਵਾ ਉੱਥੇ ਕਿ ਦੱਸੀਦਾ ਵਾ, ਜੇ ਕੋਈ ਸੂਈ ਆ ਤੇ ਉਹਦਾ ਉਹਨਾਂ ਦੱਸੀਦਾ ਜਿੰਨਾ ਹੈਗਾ ਵਾ, ਜੋ ਚਵਾ ਦੇਣਾ।
ਸਿਆਣੀ ਗਾਂ ਨੂੰ ਵੀ ਲੇਵਾ ਚੰਗਾ ਹਨਾ।
ਗਾਂਹ ਨੂੰ ਵੀ ਲੇਵਾ ਚੰਗਾ, ਪਛਾਣ ਨੂੰ ਵੀ ਲੇਵਾ ਚੰਗਾ, ਕੱਟ ਵਾਲਾ ਲੇਵਾ, ਐ ਗੱਲਬਾਤ ਹੀ ਕੋਈ ਨਹੀਂ। ਬਾਕੀ ਠੰਡੀ ਧੀਰੀ।
ਹਾਂ, ਇਹ ਫਿਰ
ਦੇ ਰਹੀ 50,000 ਦੀ।
ਤੁਸੀਂ ਵੇਖੋ ਮਹਾਰਾਜ, ਤਜਰਬਾ ਤੁਹਾਡਾ ਜ਼ਿਆਦਾ ਇਹਦੇ 'ਚ।
ਆਪਣੇ ਸੰਧੂ ਸਾਹਿਬ ਪਿਛਲੇ ਵੀ ਵੀਡੀਓ ਪਾਈ ਸੀ, ਡੰਗਰ ਆਪਣੇ ਜਾਂਦੇ ਉੱਡਦੇ ਹੀ, ਭਾਅ ਜਾਇਜ਼ ਹੁੰਦਾ ਵਾ। ਮੁੱਲ ਇਹਦਾ ਸੰਧੂ ਸਾਹਿਬ 45 ਕਰ ਲਈਏ, 40 ਕਰ ਲਈਏ, 36,000 ਚੋਂ 200 ਰੁਪਇਆ ਛੋਟ ਹੋਣੀ। ਹਾਂ ਨਾ 35 ਵਾਲਾ 35 500 ਵਾਲਾ ਹੀ ਫੋਨ ਨਾ ਲਾਵੇ ਕੋਈ।
ਅੱਛਾ ਜੀ, ਕਿਆ ਬਾਤ,
ਹਾਂ, 36,000 ਚੋਂ ਛੋਟ ਛੱਪਾ ਕਰਾਂਗੇ ਸੰਧੂ ਸਾਹਿਬ ਇਹਦਾ। ਹਾਂ, 200 ਰੁਪਇਆ ਛੋਟ ਹੋਊਗੀ।
36,000 ਚੋਂ ਹੀ। ਔਰ ਜੇ ਚੰਗੀ ਵੱਛੀ ਲੈਣ ਜਾ ਵੜੀਏ ਯਾਰ, 40,000 ਦੀ ਤਾਂ ਵੱਛੀ ਦਿੰਦੇ ਆ।
ਵੱਛੀ ਆਉਂਦੀ ਆ, ਨਾਲੇ ਹੈ ਕਰਮਾਂ ਵਾਲੀ ਦੋਂਦੀ ਆ, ਨਵਿਆਂ ਜਿਹਾ।
ਦੋਂਦੀ ਆ, ਇਹਦਾ ਪੜੱਕ ਦਨੇ ਵਿਕ ਜਾਣੀ ਆ ਜਿਹਨੇ ਵੀਡੀਓ ਚੱਕ ਲਈ।
ਬਸ ਬਸ।
ਤੇ ਇਹਦਾ ਕੀ ਹਿਸਾਬ ਆ?
ਇਹ ਸੰਧੂ ਸਾਹਿਬ ਮੂੰਹੋਂ ਛਿੱਗੀ ਜੋ
ਅੱਛਾ, ਮੂੰਹ 6 ਦੰਦ।
ਆ, ਇਹ ਮੂੰਹੋਂ ਛੇ ਦੰਦ ਜੇ, ਸੂਆ ਇਹਦਾ ਪਹਿਲਾ ਹੀ ਆ।
ਓਕੇ,
ਪਹਿਲਾ ਲਾ ਲੇ, ਦੂਜਾ ਲਾ ਲੇ, ਸੂਆ ਇਹਦਾ ਪਹਿਲਾ ਹੀ ਆ ਤੇ ਭਾਂਡਾ ਭੁੰਡਾ ਇਹਨਾਂ ਕੇ ਚਲ ਪੁੱਟ ਆਈ ਆ।
ਠੀਕ ਆ। ਟਾਈਮ ਕਿੰਨਾ ਪਿਆ?
ਸੰਧੂ ਸਾਹਿਬ ਦੇਣੇ ਦੇ ਰਹਿੰਦੇ ਆ 12 15, ਆਪਣਾ ਕੋਈ ਅੰਦਾਜ਼ਾ ਲਾਵੇ ਮੇਰਾ ਵੀਰ।
ਓਕੇ,
ਤੇ ਠੰਡੀ ਧੀਰੀ ਵੱਲੋਂ ਇਹ ਵੀ ਓਕੇ ਹੀ ਆ, ਬਰਫਾਂ ਹੀ ਲਈਦੀਆਂ ਸੰਧੂ ਸਾਹਿਬ।
ਠੀਕ ਆ। ਹਾਂ, ਥਣ ਅਗਲਾ ਆ ਕੇ ਵੇਖੇ, ਤਸੱਲੀ ਕਰ ਲੇ ਤੇ ਬਾਕੀ ਓਕੇ ਰਿਪੋਰਟ ਆ, ਹਨਾ?
ਥਣ ਵੇਖੇ ਅਗਲਾ ਆ ਕੇ। ਭਾਰ ਪਿੱਛੇ ਤਿੱਪਣ ਦੀ ਸੰਧੂ ਸਾਹਿਬ ਇਹ ਆਪਣੀ ਗਰੰਟੀ ਆ।
ਧੰਨਵਾਦ।
ਅਗਲਾ ਗੱਡੀ ਚੋਂ ਲਾਵੇ ਤਿੱਪ ਕੇ ਮਾਇਆ ਦੇ ਦੇ।
ਵਾਕਿਆ
ਭਾਰ ਪਿੱਛੇ ਦੀ ਆਪਣੀ ਗਰੰਟੀ 3-4 ਦਿਨ ਦੀ ਹੋਊਗੀ, 5 ਦੀ ਵੀ ਹੋਊਗੀ। ਬਾਕੀ ਅਗਲੇ ਦੇ ਗਰਮ ਗਰਮ ਚੀਜ਼ ਪਾਵੇ, ਉਹ ਅਗਲਾ ਹਿਸਾਬ ਕਿਤਾਬ ਵੇਖਣਾ।
ਕਰਮ, ਹਾਂ ਬਾਕੀ ਅਗਲੇ ਦੇ ਹਨਾ ਕਰਮਾਂ ਤੇ ਵੀ ਜਾਂਦਾ ਕੰਮ।
ਹਾਂਜੀ ਹਾਂਜੀ।
ਤੇ ਦੁੱਧ ਇਹ ਵੀ ਦੇ ਦੂ ਇਹਨਾਂ।
ਦੁੱਧ ਸੰਧੂ ਸਾਹਿਬ ਇਹ ਵੀ ਕੱਢ ਜੂ ਰਮਾਨ ਨਹੀਂ।
ਹਾਂ
ਤੋਰਾ ਤਾਰਾ ਚੰਗਾ, ਵੱਛੀ ਚੰਗੀ ਆ।
ਓਕੇ। ਵੇਖੋ ਸੱਜਣੋ, ਕਿਆ ਬਾਤ। ਇਹਦਾ ਫਿਰ ਹਰਜੀਤ ਵੀਰੇ
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜਾਈਏ, ਦੇ ਦਈਏ ਬਰਾਬਰ ਜੀ। ਇੱਕ 15 ਦਿਨ ਖੜਦੀ, ਇੱਕ ਸੂਈ ਸਵਾਈ ਆ।
ਵੇਖ ਲਾ। ਹਾਂ
ਚਲੋ ਇਹ ਦੋ ਘੱਟ ਕਰ ਲਓ। ਮੁੱਲ ਕਰਨ ਨੂੰ ਭਾਵੇਂ 45,000 ਦੀ ਤਿਆਰ ਕਰਕੇ ਵੱਛੀ ਵੇਚ ਦਈਏ।
ਇਹ 34 ਦੀ ਠੀਕ ਆ,
ਠੀਕ ਆ ਜੀ, ਇਹ 34,000 ਦੀ ਹਾਂ ਨਾ ਹੋਣੀ ਆ।
34,000 ਜਮਾ ਮਾਰਜਨ ਛੋਟੇ ਛੋਟੇ
ਹਾਂ, 34,000 ਦੀ ਹਾਂ ਨਾ ਫਿਕਸ, ਜਮਾਂ ਨਿੱਕੇ ਨਿੱਕੇ ਮਾਰ ਦੇਣਾ ਜੀ। ਇਹ ਆਪਾਂ ਮੱਝ ਹੀ ਇਹ ਆਪਣੇ ਸੱਜਣੀ ਆਪਣੇ ਲੈ ਗਏ ਆ ਰਿਸ਼ਤੇਦਾਰੀ।
ਆ ਵੈਗੀ ਆ।
ਹਾਂ
ਮਗਰੋਂ ਕਰਦੇ ਮਾੜੀ ਜੀਆਂ ਦਰਸ਼ਨ ਤਾਂ ਕਰਾ ਦਈਏ, ਰਹਿਣ ਦਈਏ।
ਨਹੀਂ, ਦਰਸ਼ਨ ਰਹਿਣ ਦੀਏ, ਇਹਦੇ ਦਰਸ਼ਨ ਨਹੀਂ ਕਰਾਉਣੇ।
ਹਾਂ
ਇਹ ਦਰਸ਼ਨਾਂ ਦਾ ਕਰਕੇ ਇਹ ਬੰਦਾ ਵੀਰ ਪਹਿਲਾਂ ਹੀ ਆ ਗਿਆ ਵੀ ਇਹ ਵੀਡੀਓ ਪਾਉਣੀ ਨਹੀਂ ਆ, ਜੋ ਮਰਜ਼ੀ ਹੋ ਜੇ।
ਅੱਛਾ, ਓਕੇ ਓਕੇ, ਬਾਬਾ ਜੀ ਨੇ ਲਈ ਹੈ।
ਹਾਂਜੀ, ਬਾਬਾ ਜੀ ਨੇ ਲੈ ਲਈ ਆ ਜੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਢੋਟੀਆਂ ਨਗਰ ਦੇ ਵਿੱਚ। ਸਾਰੀਆਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ ਤੇ ਫੇਰ ਰਿਕੁਐਸਟ ਬੇਨਤੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰ ਲਿਓ। ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।